ਹਾਂਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਬਿਨਾਂ ਆਂਡਿਆਂ ਤੋਂ ਬਿਲਕੁਲ ਆਂਡਿਆਂ ਦੀ ਭੁਰਜੀ ਵਰਗੀ ਬਣਨ ਵਾਲੀ ਭੁਰਜੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਸਿਹਤਮੰਦ ਵੀ ਬਹੁਤ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਪਿਆਜ਼ 5-6 ਕੱਟ ਲਵਾਂਗੇ, ਨਾਲ 2 ਟਮਾਟਰ, ਹਰੀਆਂ ਮਿਰਚਾਂ ਤੇ 2-3 ਚਮਚੇ ਵੱਡੇ ਆਪਾਂ ਲਏ ਬੇਸਣ ਦੇ ਨੇ ਤੇ ਇੱਕ ਗਲਾਸ ਪਾਣੀ ਦੇ ਨਾਲ ਇਸ ਦਾ ਆਪਾਂ ਘੋਲ ਤਿਆਰ ਕਰ ਲਵਾਂਗੇ। ਘੋਲ ਆਪਾਂ ਇਸ ਤਰ੍ਹਾਂ ਦਾ ਤਿਆਰ ਕਰਨਾ, ਨਾ ਤਾਂ ਜ਼ਿਆਦਾ ਸੰਘਣਾ ਹੋਵੇ, ਨਾ ਹੀ ਜ਼ਿਆਦਾ ਗਾੜਾ ਹੋਵੇ। ਤੇਲ ਗਰਮ ਕਰ ਲਿਆ, ਵਿੱਚ ਜੀਰਾ, ਪਿਆਜ਼ ਪਾ ਕੇ ਇਸ ਨੂੰ 50% ਆਪਾਂ ਤੜਕ ਲਵਾਂਗੇ। ਕਰੰਚੀ ਜਿਹੇ ਰੱਖਣੇ ਨੇ, ਜਦੋਂ ਇਹਨਾਂ ਦਾ ਕਰੰਚ ਜਿਹਾ ਹੋਇਆ ਰਹਿੰਦਾ ਹੋਇਆ ਵਿੱਚ ਤੇ ਨਾਲ ਹੀ ਆਪਾਂ ਪਾ ਦੇਵਾਂਗੇ ਟਮਾਟਰ, ਹਰੀ ਮਿਰਚ, ਨਾਲ ਨਮਕ। ਨਮਕ ਪਾ ਕੇ ਟਮਾਟਰ ਜਲਦੀ ਗਲ ਜਾਂਦੇ ਨੇ। ਨਾਲ ਹੁਣ ਆਪਾਂ ਬੇਸਿਕ ਮਸਾਲੇ ਇਸ ਦੇ ਵਿੱਚ ਐਡ ਕਰ ਦੇਵਾਂਗੇ। ਟੇਸਟ ਦੇ ਅਕੋਰਡਿੰਗ ਤੁਸੀਂ ਮਸਾਲੇ ਪਾਉਣੇ ਨੇ। ਮਸਾਲਿਆਂ ਨੂੰ ਭੁੰਨ ਲੈਣਾ ਵਾ। ਜਿੰਨਾ ਟਾਈਮ ਤੱਕ ਮਸਾਲੇ 1-2 ਮਿੰਟ ਤੱਕ ਭੁੱਜਦੇ ਨੇ, ਇਸ ਨੂੰ ਭੁੰਨ ਕੇ ਬਾਅਦ ਵਿੱਚ ਹੁਣ ਆਪਾਂ ਜਿਹੜਾ ਬੇਸਣ ਦਾ ਘੋਲ ਤਿਆਰ ਕਰਿਆ ਸੀ, ਉਸ ਨੂੰ ਇਸ ਦੇ ਵਿੱਚ ਕਰ ਦੇਵਾਂਗੇ ਐਡ ਤੇ ਇਸ ਨੂੰ ਵੀ ਆਪਾਂ 5 ਮਿੰਟ ਦੇ ਲਈ ਸੇਕ ਲਵਾਈ ਜਾਣਾ ਤੇ ਨਾਲ ਦੀ ਨਾਲ ਚਲਾਈ ਜਾਣਾ ਵਾ ਤੇ ਇਸ ਨੇ ਬਿਲਕੁਲ ਆਂਡਿਆਂ ਦੀ ਭੁਰਜੀ ਵਾਂਗੂ ਇਕੱਠਾ ਹੋਣ ਲੱਗ ਪੈਣਾ ਵਾ। ਤੇ ਜੇ ਤੁਹਾਡਾ ਇਕੱਠਾ ਇਹ ਵਾਲਾ ਨਹੀਂ ਵੇਸਣ ਹੋ ਰਿਹਾ, ਤੁਸੀਂ ਟੈਨਸ਼ਨ ਨਹੀਂ ਲੈਣੀ, ਕਿਉਂਕਿ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਗਿਆ 5-7 ਮਿੰਟ ਬਾਅਦ ਇਹਨੇ ਆਟੋਮੈਟਿਕ ਹੀ ਆਂਡਿਆਂ ਦੀ ਭੁਰਜੀ ਵਾਂਗੂ ਬਣ ਜਾਣਾ। ਤੇ ਹਰਾ ਧਨੀਆ ਪਾ ਕੇ ਕਰ ਦੇਣਾ ਗਾਰਨਿਸ਼ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਏ। ਤੁਸੀਂ ਇਸ ਨੂੰ ਮਾਰਨਿੰਗ ਦੇ ਵਿੱਚ, ਲੰਚ ਦੇ ਵਿੱਚ ਜਾਂ ਡਿਨਰ ਦੇ ਵਿੱਚ ਪਰਾਂਠੇ ਨਾਲ ਜਾਂ ਨਾਨ ਦੇ ਨਾਲ ਖਾ ਸਕਦੇ ਹੋ। ਤੇ ਆਪਾਂ ਗਰਮਾ ਗਰਮ ਨਾਨ ਤਿਆਰ ਕਰੇ ਸੀ। Thank you.